ਜਿਵੇਂ ਆਂਦੇ ਹੁੰਦੇ ਆ ਵੀ ਇੱਕ ਮਹਾਕੁੰਭ ਲੱਗਦਾ ਪ੍ਰਯਾਗਰਾਜ 'ਚ, ਤੇ ਘੋੜਿਆਂ ਦਾ ਮਹਾਕੁੰਭ ਜਿਹੜਾ ਹੈਗਾ ਮੁਕਤਸਰ ਲੱਗਦਾ ਜੀ।
ਠੀਕ ਹੈ ਜੀ। ਮੁਕਤਸਰ ਲੱਗਦਾ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਆਪਣਾ ਨਾਂ ਦੱਸ ਦਿਓ ਜੀ।
ਮੇਰਾ ਨਾਮ ਬਾਈ ਜੀ ਜਗਮੀਤ ਸਿੰਘ ਜੀ।
ਠੀਕ ਹੈ ਜੀ, ਪਿੰਡ ਬਾਈ ਜੀ?
ਪਿੰਡ ਬੀਲੇ ਵਾਲਾ, ਜ਼ਿਲ੍ਹਾ ਫਰੀਦਕੋਟ ਜੀ।
ਜ਼ਿਲ੍ਹਾ ਫਰੀਦਕੋਟ।
ਹਾਂਜੀ ਹਾਂਜੀ।
ਠੀਕ ਹੈ, ਆਪਾਂ ਫਿਰ ਘੋੜਾ ਲੈ ਕੇ ਆਏ ਬਾਈ?
ਘੋੜਾ ਬਾਈ ਜੀ ਮੇਰੇ ਅ, ਭੂਆ ਦੇ ਬੇਟੇ ਜਸਵਿੰਦਰ ਸਿੰਘ, ਪਿੰਡ ਪੱਕਾ, ਜ਼ਿਲ੍ਹਾ ਫਰੀਦਕੋਟ ਆ ਜੀ ਇਹਨਾਂ ਦਾ ਜੀ।
ਠੀਕ ਹੈ ਜੀ, ਜ਼ਿਲ੍ਹਾ ਫਰੀਦਕੋਟ ਹੈ ਇਹਨਾਂ ਦਾ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਕਿਹੜੀ ਬਲੱਡ ਲਾਈਨ ਦਾ ਬਾਈ ਇਹ?
ਇਹ ਬਲੱਡ ਲਾਈਨ ਜੀ ਜਿਉਣੇ ਘੋੜੇ ਦਾ ਬੱਚਾ ਜੀ ਇਹ।
ਅੱਛਾ, ਜਿਉਣੇ ਘੋੜੇ ਦਾ।
ਹਾਂਜੀ, ਹਬੋਰ ਬਲੱਡ ਲਾਈਨ ਦਾ ਜੀ ਇਹ।
ਠੀਕ ਹੈ, ਠੀਕ ਹੈ।
ਹਾਂਜੀ।
ਕਿੰਨੀ ਉਮਰ ਹੋਊਗੀ ਬਾਈ ਇਹਦੀ ਹੁਣ?
ਉਮਰ ਇਹਦੀ ਛੱਬੀ ਮਹੀਨੇ ਹੈ ਜੀ।
ਛੱਬੀ ਮਹੀਨਿਆਂ ਦਾ।
ਹਾਂਜੀ ਹਾਂਜੀ।
ਠੀਕ ਹੈ, ਤੇ ਆਪਾਂ ਛੱਡਣ ਲੱਗ ਗਏ ਕ੍ਰੋਸਿੰਗ ਤੇ?
ਇੱਕ ਘੋੜੀ ਮਿਲਾਈ ਹੈ ਜੀ ਅਸੀਂ ਆਪਣੀ, ਅੱਗੇ ਗਾਂਹ ਜਦੋਂ ਸੀਜ਼ਨ ਚੱਲਿਆ ਉਦੋਂ ਘੋੜੀਆਂ ਕ੍ਰਾਸ ਕਰਾਂਗੇ ਜੀ।
ਅੱਛਾ, ਉਦੋਂ ਕਰਾਉਂਗੇ ਕ੍ਰੋਸਿੰਗ।
ਹਾਂਜੀ ਹਾਂਜੀ।
ਹਜੇ ਸ਼ੁਰੂ ਮੰਨ ਲਓ ਇੱਕ ਆਪਾਂ ਘਰੇ ਹੀ ਕਰਿਆ ਹੈ।
ਇੱਕ ਆਪਦੀ ਮੇਰੀ ਘੋੜੀ ਹੈ ਜੀ, ਉਹ ਉਹਦੇ ਤੇ ਛੱਡਿਆ ਜੀ ਇਹ।
ਠੀਕ ਹੈ, ਉਹ ਤੇ ਛੱਡਿਆ। ਤੇ ਫਿਰ ਫੀਸ ਫੂਸ ਵਗੈਰਾ ਕਿੰਨੀ ਰੱਖੀ ਹੈ ਬਾਈ?
ਹਾਂਜੀ ਹਾਂਜੀ।
ਬਾਈ
ਫੀਸ ਬਾਈ ਜੀ ਵੈਸੇ ਤਾਂ ਇੱਕੀ ਹਜ਼ਾਰ ਆ, ਪਰ ਆਪਾਂ ਭਰਾਵਾਂ ਨੂੰ ਫੁੱਲ ਮਾਨਤਾਨ ਕਰਾਂਗੇ ਜਿਵੇਂ।
ਫੁੱਲ ਮਾਨਤਾਨ ਕਰੋਗੇ?
ਹਾਂਜੀ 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 ਹਾਂਜੀ।
ਠੀਕ ਹੈ, ਤੇ ਕਿੰਨਾ ਕੱਦ ਦੱਸਿਆ ਤਾਂ ਬਾਈ?
ਕੱਦ ਪੈਂਹਠ ਪਲੱਸ ਹੈਗੀ ਬਾਈ ਜੀ ਇਹਦਾ।
ਪੈਂਹਠ ਪਲੱਸ ਆ।
ਹਾਂਜੀ ਹਾਂਜੀ।
ਠੀਕ ਹੈ, ਲੈ ਵੀ ਕਰ ਲਓ ਚੈੱਕ ਕਰਾਂ, ਕਾਨਾ ਕੁਨਾ ਤੁਸੀਂ ਦੇਖ ਲਓ। ਬਾਕੀ ਤੋਰੀ ਬਾਈ ਮਾੜਾ ਜਿਹਾ ਕਰਾਂ, ਗੇੜਾ ਕਢਾ ਦੇ ਕਰਾਂ, ਦਿਖਾ ਦਿੰਨੇ ਆਪਾਂ।
ਤੋਰ ਲਓ ਬਾਈ, ਉਧਰ ਹੀ ਲੈ ਜਾਓ ਪਰਾਂ ਨੂੰ।
ਲੈ ਕਰੋ ਚੈੱਕ ਕਰਾਂ, ਕੱਦ ਕਾਠ ਤੁਸੀਂ ਵੇਖ ਲਓ ਕਰਾਂ, ਸ਼ੌਕੀਨ ਵੇਖ ਲਓ ਤੁਸੀਂ, ਪੂਰਾ ਘੋੜਾ ਸ਼ੌਕੀਨ ਆ। ਲੈ ਮੋੜ ਲਿਆ ਕਰਾਂ ਬਾਈ, ਮਾਰ ਲਓ ਨਿਗਾਹ ਕਰਾਂ, ਪੂਰਾ ਸ਼ੌਕੀਨ ਆ ਬਾਈ। ਹੋਰ ਕਿੰਨੇ ਕੁ ਫਿਰ ਨਾਗਾ ਘਰੇ?
ਘਰੇ ਹੈਗੇ ਆ ਜੀ ਤਿੰਨ ਚਾਰ ਜਣ ਨਾਗ ਹੈਗੇ ਆ ਜੀ।
ਠੀਕ ਹੈ,
ਹਾਂਜੀ, ਘੋੜਾ ਇੱਕ ਹੀ ਆ, ਬਾਕੀ ਘੋੜੀਆਂ ਤੇ ਵਛੇਰੀਆਂ ਜੀ, ਵਛੇਰੀਆਂ ਹੈਗੀਆਂ ਜੀ।
ਠੀਕ ਹੈ, ਬਾਕੀ ਘੋੜੀਆਂ, ਠੀਕ ਹੈ, ਵਛੇਰੀਆਂ ਵੀ ਆ। ਹਾਂਜੀ ਬਾਈ, ਫਿਰ ਸੇਲ ਸੂਲ ਕਰਦੇ ਆ ਵਛੇਰੀਆਂ?
ਹਾਂਜੀ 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 ਹਾਂਜੀ।
ਠੀਕ ਹੈ, ਹੁੰਦੀਆਂ ਹੀ ਹਰ ਟਾਈਮ?
ਅ, ਨਹੀਂ ਬਾਈ ਜੀ, ਕਦੇ ਲੈ ਆਈ ਦੀਆਂ ਕਈ ਵਾਰੀ ਵੀ ਆਪਦੇ ਬੱਚੇ ਜ਼ਿਆਦਾ ਤਾਂ ਵੇਚੀਦੇ ਆ ਜੀ।
ਅੱਛਾ, ਆਪਦੇ ਬੱਚੇ ਹੈ।
ਹਾਂਜੀ ਹਾਂਜੀ ਹਾਂਜੀ, ਘਰ ਦੇ ਬੱਚੇ ਜਿਹੜੇ ਹੁੰਦੇ।
ਠੀਕ ਠੀਕ ਹੈ, ਘਰ ਦੇ ਫਿਰ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕਿੰਨੇ ਦਿਨ ਰਹੋਗੇ ਬਈ ਫਿਰ ਇੱਥੇ?
ਬਾਈ ਜਿੰਨੇ ਦਿਨ ਮੇਲਾ ਰਹੂ ਉਨੇ ਦਿਨ ਇੱਥੇ ਹੀ ਆ ਜੀ।
ਉਹਨੇ ਦਿਨ ਇੱਥੇ ਹੀ ਆ?
ਹਾਂਜੀ ਹਾਂਜੀ ਹਾਂਜੀ, ਕੱਲ੍ਹ।
ਕੱਲ੍ਹ ਆਏ ਆ ਫਿਰ? ਹੋਰ ਫਿਰ ਮੇਲੇ ਦਾ ਮਾਹੌਲ ਕਿਵੇਂ ਫਿਰ?
ਮੇਲਾ ਬਹੁਤ ਵਧੀਆ ਜੀ, ਪੂਰਾ ਜੀ ਪੂਰਾ।
ਪੂਰਾ ਭਰਿਆ ਹੈ?
ਜਿਵੇਂ ਆਂਦੇ ਹੁੰਦੇ ਆ ਵੀ ਇੱਕ ਮਹਾਕੁੰਭ ਲੱਗਦਾ ਪ੍ਰਯਾਗਰਾਜ 'ਚ, ਤੇ ਘੋੜਿਆਂ ਦਾ ਮਹਾਕੁੰਭ ਜਿਹੜਾ ਹੈਗਾ ਮੁਕਤਸਰ ਲੱਗਦਾ ਜੀ।
ਠੀਕ ਹੈ, ਠੀਕ ਹੈ ਜੀ, ਮੁਕਤਸਰ ਲੱਗਦਾ, ਪੂਰਾ ਮੰਨਿਆ ਹੋਇਆ ਹਨਾ।
ਹਾਂਜੀ ਹਾਂਜੀ। ਪੂਰਾ ਜੀ ਪੂਰਾ।
ਠੀਕ ਹੈ, ਠੀਕ ਹੈ ਬਾਈ ਜੀ, ਸਾਰਿਆਂ ਨੂੰ ਦਿਓ ਵਧਾਈਆਂ ਫਿਰ ਲੋਹੜੀ ਤੇ ਮਾਘੀ ਦੀਆਂ।
ਹਾਂਜੀ ਹਾਂਜੀ, ਬਿਲਕੁਲ ਜੀ। ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਸੱਜਣਾਂ ਨੂੰ।
ਹਾਂਜੀ ਹਾਂਜੀ
ਮਹਾਰਾਜ ਕਿਰਪਾ ਕਰੇ, ਇਸੇ ਤਰ੍ਹਾਂ ਮੰਡੀਆਂ ਲੱਗਦੀਆਂ ਰਹਿਣ, ਸੱਜਣ ਮਿੱਤਰ ਆਉਂਦੇ ਜਾਂਦੇ ਰਹਿਣ ਇੱਥੇ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।